ਆਪਣੇ ਆਪ ਨੂੰ ਚੇਂਜ ਕਰਨ ਲਈ ਵਰਤੋ, ਆਪਣੇ ਆਪ ਨੂੰ ਚੰਗੀ ਦਿਸ਼ਾ ਦਿਖਾਉਣ ਲਈ ਵਰਤੋ। ਆਪਣੇ ਆਪ ਨੂੰ ਗੁਰਬਾਣੀ ਦੇ ਅੱਗੇ ਖਿਲਾਰ ਕੇ ਬਾਣੀ ਦੇ ਤੀਰ ਆਪਣੇ ਆਪ ਦੇ ਵੱਜਣ ਦੇਣੇ ਨੇ। ਗੁਰਬਾਣੀ ਦੇ ਤੀਰ ਲੋਕਾਂ ਦੇ ਨਹੀਂ ਮਾਰਨੇ। ਆਪਣੇ ਆਪ ਨੂੰ ਖਿਲਾਰੀਏ, ਆਪਣੇ ਮਨ ਨੂੰ। ਮੇਰਿਆ ਮਨਾ, ਤੇਰੇ ਵਿੱਚ ਤਾਂ ਇਹ ਪ੍ਰੋਬਲਮ ਨਹੀਂ ਨਾ ਹੈਗੀ, ਜੇ ਹੈ ਤੇ ਉਹਦੇ ਉੱਤੇ ਅਸੀਂ ਕੰਮ ਕਰਨਾ ਸ਼ੁਰੂ ਕਰਨਾ, ਤਾਂ ਫਾਇਦਾ ਹੋਣਾ। ਆਓ, ਸਤਿਗੁਰੂ ਜੀ ਦਾ ਇਹ 29ਵਾਂ ਸ਼ਲੋਕ ਹੈ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਟੋਟਲ 52 ਸ਼ਲੋਕ ਹਨ, ਫਿਰ ਦੋਹਰਾ, ਉਹਦੇ ਵੀ 5 ਬੰਦ ਹਨ। ਟੋਟਲ ਸ਼ਲੋਕਾਂ ਦੀ ਗਿਣਤੀ ਦੇ ਵਿੱਚ ਹੀ ਕੀਤੀ ਜਾਂਦੀ 57, ਤੇ ਆਪਾਂ 29ਵਾਂ ਅੱਜ ਪੜ੍ਹਦੇ ਹਾਂ। ਜੋ ਪ੍ਰਾਨੀ ਨਿਸ ਦਿਨ ਭਜੇ, ਰੂਪ ਰਾਮ ਤੇ ਜਾਨ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤੇ ਜਾਨ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਐ, ਉਸ ਹਰੀ ਦੇ ਜਨ ਵਿੱਚ ਤੇ ਹਰੀ ਵਿੱਚ ਕੋਈ ਫਰਕ ਨਹੀਂ, ਉਹ ਰੱਬ ਵਰਗਾ ਹੈ ਜਿਹੜਾ ਦਿਨ ਰਾਤ ਪਰਮਾਤਮਾ ਨੂੰ ਭਜਦਾ। ਮਹਾਰਾਜ ਇਹ ਦੱਸੋ, ਕਿਹਨੂੰ ਮੰਨੀਏ ਵੀ ਉਹ ਰੱਬ ਵਰਗਾ ਹੈ, ਪਰਮਾਤਮਾ ਵਰਗਾ ਹੀ ਹੈ? ਗੁਰੂ ਸਾਹਿਬ ਕਹਿੰਦੇ ਜਿਹੜਾ ਹਰ ਵੇਲੇ ਭਜਦਾ, ਜੋ ਪ੍ਰਾਨੀ ਨਿਸ ਦਿਨ ਭਜੈ, ਦਿਨ ਤੇ ਰਾਤ, ਨਿਸ ਦਿਨ, ਰਾਤ ਤੇ ਦਿਨ।
ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਰਾਮ ਪਾਉਣ ਵਾਸਤੇ ਬਹੁਤ ਮੁਸ਼ੱਕਤ ਲੱਗਦੀ ਹੈ। ਆਪਣੇ ਅੰਦਰੋਂ ਵਿਕਾਰ ਕੱਢਣੇ ਪੈਂਦੇ ਨੇ, ਤਾਂ ਹੀ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਵਿਕਾਰੀ ਬੰਦੇ ਧੋਖਾ ਧੜੀਆਂ ਕਰਦੇ ਨੇ ਤੇ ਉੱਤਰੋਂ ਨਾਮ ਜਪਦੇ ਨੇ। ਜੋ ਪ੍ਰਾਣੀ ਨਿਸ ਦਿਨ ਭਜੈ, ਰੂਪ ਰਾਮ ਤੇ ਜਾਨ।
ਭਾਵ ਜੋ ਪ੍ਰਾਣੀ ਦਿਨ ਰਾਤ ਪਰਮਾਤਮਾ ਦੇ ਨਾਮ ਮਗਰ ਭਜਦਾ ਹੈ, ਉਹ ਪਰਮਾਤਮਾ ਦਾ ਹੀ ਰੂਪ ਹੁੰਦਾ ਹੈ। ਭਾਵ ਪਰਮਾਤਮਾ ਨੂੰ ਹਰ ਟਾਈਮ ਯਾਦ ਰੱਖਦਾ ਹੈ, ਉਹ ਪਰਮਾਤਮਾ ਵਰਗਾ ਹੀ ਹੁੰਦਾ ਹੈ। ਤੇ ਇਸ ਇਨਸਾਨ ਦੀ ਭਗਤੀ ਉਸ ਦਾ ਜੀਵਨ ਸਫਲ ਕਰ ਦਿੰਦੀ ਹੈ। ਤੇ ਸਾਨੂੰ ਵੀ ਜੀਵਨ ਸਫਲ ਕਰਨ ਲਈ ਪਰਮਾਤਮਾ ਦਾ ਨਾਮ ਹਰ ਵੇਲੇ ਯਾਦ ਰੱਖਣਾ ਚਾਹੀਦਾ ਹੈ ਤੇ ਆਪਣੇ ਮਨ ਨੂੰ ਟਿਕਾ ਕੇ ਰੱਖਣਾ ਚਾਹੀਦਾ ਹੈ। ਤੇ ਸਾਰਾ ਗੁਰਬਾਣੀ ਦੇ ਵਿੱਚ ਗਿਆਨ ਹੈ, ਸਾਨੂੰ ਜ਼ਰੂਰ ਪੜ੍ਹਨਾ, ਸੁਣਨਾ ਤੇ ਸਮਝਣਾ ਚਾਹੀਦਾ ਹੈ। ਤੇ ਜ਼ਿੰਦਗੀ ਨੂੰ ਜੋ ਸਾਡਾ ਮਕਸਦ ਇਸ ਧਰਤੀ ਤੇ ਆਉਣ ਦਾ ਹੈ, ਆਪਣਾ ਜੀਵਨ ਸਫਲ ਕਰਨ ਦਾ ਹੈ, ਤੇ ਉਹ ਸਾਨੂੰ ਇਸ ਜੀਵਨ ਵਿੱਚ ਗੁਰਬਾਣੀ ਪੜ੍ਹ ਕੇ, ਸੁਣ ਕੇ ਤੇ ਸਮਝ ਕੇ ਹੀ ਮਿਲਣਾ ਹੈ, ਕਿਉਂਕਿ ਇਹ ਮਨੁੱਖਾ ਜੀਵਨ ਸਾਡਾ
ਜਿਹੜਾ ਯਾਦ ਰੱਖਦਾ ਹੈ, ਰੂਪ ਰਾਮ ਤਿਹ ਜਾਨ, ਕਹਿੰਦੇ ਉਹਨੂੰ ਰੱਬ ਦਾ ਹੀ ਰੂਪ ਸਮਝੋ, ਰਾਮ ਦਾ ਹੀ ਰੂਪ ਸਮਝੋ।
ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਵੈਸੇ ਤਾਂ ਬਹੁਤ ਵਧੀਆ ਐਕਸਪਲੇਨ ਕਰ ਦਿੱਤਾ ਹੈ, ਪਰ ਫਿਰ ਵੀ ਜਿਸ ਤਰ੍ਹਾਂ ਆਪਣੀ ਮੱਤ ਹੈ, ਆਪਾਂ ਵੀ ਜ਼ਰੂਰ ਸ਼ੇਅਰ ਕਰਨਾ ਚਾਹੁੰਦੇ ਹਾਂ। ਭਜਨ ਦਾ ਮਤਲਬ ਸਾਰਾ ਦਿਨ ਅੱਖਾਂ ਬੰਦ ਕਰਕੇ ਬੈਠਣਾ ਨਹੀਂ ਹੈ, ਸਾਰਾ ਦਿਨ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ ਕਰਨਾ ਵੀ ਨਹੀਂ ਹੈ। ਭਜਨ ਦਾ ਮਤਲਬ ਅੱਜ ਦੀ ਦੁਨੀਆ ਦੇ ਵਿੱਚ ਪਰਮਾਤਮਾ ਨੂੰ ਯਾਦ ਰੱਖਣਾ, ਕੋਈ ਕੰਮ ਗਲਤ ਨਾ ਕਰਨਾ ਤੇ ਹਰ ਟਾਈਮ ਹਰ ਇੱਕ ਨਾਲ ਪ੍ਰੇਮ ਭਾਵ ਰੱਖਣਾ ਭਜਨ ਹੀ ਕਿਹਾ ਜਾਂਦਾ ਹੈ। ਉਹ ਇਨਸਾਨ ਪਰਮਾਤਮਾ ਦਾ ਰੂਪ ਹੁੰਦਾ ਹੈ ਜੋ ਕਿਸੇ ਵੀ ਤਰ੍ਹਾਂ ਦਾ ਗਲਤ ਕੰਮ ਨਹੀਂ ਕਰਦਾ। ਸਾਡਾ ਦਿਮਾਗ ਬਹੁਤ ਵੱਡੀ ਕੈਮੀਕਲ ਫੈਕਟਰੀ ਵਰਗਾ ਹੈ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਜੋ ਕੂੜ ਕਬਾੜ ਭਰਿਆ ਹੋਇਆ ਹੈ, ਇੰਨਾ ਤਾਂ ਕਿਤੇ ਫੈਕਟਰੀ ਦੇ ਵਿੱਚ ਵੀ ਨਹੀਂ ਹੁੰਦਾ। ਸਾਡਾ ਦਿਮਾਗ ਹਰ ਪ੍ਰਕਾਰ ਦੀ ਗੱਲ ਨੂੰ ਐਕਸੈਪਟ ਕਰਕੇ ਉਸੇ ਤਰ੍ਹਾਂ ਦਾ ਕੈਮੀਕਲ ਬਣਾ ਦਿੰਦਾ ਹੈ। ਜੇ ਅਸੀਂ ਚੰਗਾ ਸੋਚਦੇ ਹਾਂ ਤਾਂ ਚੰਗਾ, ਤੇ ਜੇ ਮਾੜਾ ਸੋਚਦੇ ਹਾਂ ਤਾਂ ਮਾੜੇ ਪ੍ਰਕਾਰ ਦੇ ਸਾਡੇ ਹਾਵ ਭਾਵ ਬਣ ਜਾਂਦੇ ਹਨ। ਜੋ ਸਾਡੇ ਦਿਮਾਗ ਦੇ ਵਿੱਚ ਹੁੰਦਾ ਹੈ, ਉਹੀ ਸਾਡਾ ਸਰੀਰ ਦੱਸਣ ਲੱਗ ਜਾਂਦਾ ਹੈ।